Arjun Kapoor ਦੇ ਨਾਮ ਤੇ ਲੋਕਾਂ ਦੇ ਨਾਲ ਹੋ ਰਹੀ ਧੋਖਾਧੜੀ, ਐਕਟਰ ਨੇ ਪੋਸਟ ਸਾਂਝੀ ਕਰ ਫੈਨਸ ਨੂੰ ਦਿੱਤੀ ਚੇਤਾਵਨੀ। ਤੁਸੀਂ ਦੇਖ ਰਹੇ ਹੋ ਜੀ ਬਾਲੀਵੁੱਡ ਤੇ ਬਾਲੀਵੁੱਡ ਦੀ ਅਪਡੇਟਸ ਦੇ ਨਾਲ ਭਰਿਆ ਸ਼ੋਅ ਨਵੇਂ ਨਕੋਰੇ। bollywoodactor Arjun Kapoor ਨੇ ਹਾਲ ਹੀ ਦੇ ਵਿੱਚ ਆਪਣੇ ਸੋਸ਼ਲ ਮੀਡੀਆ ਤੇ ਆਪਣੇ ਪ੍ਰਸ਼ੰਸਕਾਂ ਨੂੰ ਇੱਕ ਆਨਲਾਈਨ ਘੁਟਾਲੇ ਦੇ ਬਾਰੇ ਚੇਤਾਵਨੀ ਦਿੱਤੀ ਹੈ, ਜਿਸ ਦੇ ਵਿੱਚ ਕੋਈ ਵਿਅਕਤੀ ਉਹਨਾਂ ਦਾ ਮੈਨੇਜਰ ਬਣ ਕੇ ਕੰਮ ਕਰ ਰਿਹਾ ਹੈ ਤੇ ਲੋਕਾਂ ਦੇ ਨਾਲ ਧੋਖਾਧੜੀ ਨੂੰ ਅੰਜਾਮ ਦੇ ਰਿਹਾ ਹੈ। ਉਹਨਾਂ ਨੇ ਪੋਸਟ ਸਾਂਝੀ ਕਰਕੇ ਆਪਣੇ ਪ੍ਰਸ਼ੰਸਕਾਂ ਨੂੰ ਇਸ ਤਰ੍ਹਾਂ ਦੀ ਆਨਲਾਈਨ ਘੁਟਾਲੇ ਤੋਂ ਸਾਵਧਾਨ ਰਹਿਣ ਦੇ ਲਈ ਕਿਹਾ। ਐਕਟਰ ਨੇ ਇੰਸਟਾਗ੍ਰਾਮ ਤੇ ਇੱਕ ਪੋਸਟ ਸ਼ੇਅਰ ਕੀਤੀ ਹੈ, ਜਿਸ ਦੇ ਵਿੱਚ ਉਹਨਾਂ ਨੇ ਆਪਣੇ ਫਾਲੋਅਰਸ ਨੂੰ ਇੱਕ ਫਰਜ਼ੀ ਅਕਾਊਂਟ ਦੇ ਬਾਰੇ ਵਿੱਚ ਅਗਾਹ ਕੀਤਾ ਹੈ, ਜੋ ਲੋਕਾਂ ਦੇ ਤੱਕ ਪਹੁੰਚ ਰਿਹਾ ਸੀ। ਉਹ ਲੋਕਾਂ ਦੇ ਨਾਲ Arjun Kapoor ਨੂੰ ਉਹਨਾਂ ਨਾਲ ਮਿਲਾਉਣ ਦਾ ਦਾਅਵਾ ਕਰ ਰਿਹਾ ਸੀ। ਇਹ ਸਕੈਮਰ ਬੇਖਬਰ ਪ੍ਰਸ਼ੰਸਕਾਂ ਨੂੰ ਨਿਸ਼ਾਨਾ ਬਣਾ ਰਿਹਾ ਸੀ। ਅਭਿਨੇਤਾ ਦੇ ਨਾਮ ਦਾ ਇਸਤੇਮਾਲ ਕਰਕੇ ਲੋਕਾਂ ਦੇ ਵਿੱਚ ਵਿਸ਼ਵਾਸ ਬਣਾਉਣਾ ਤੇ ਲੋਕਾਂ ਤੋਂ ਵਿਅਕਤੀਗਤ ਜਾਣਕਾਰੀ ਲੈ ਲੈਣਾ ਜਾਂ ਲਿੰਕ ਦੇ ਉੱਪਰ ਕਲਿੱਕ ਕਰਨ ਦੇ ਲਈ ਉਹਨਾਂ ਨੂੰ ਵਰਗਲਾ ਰਿਹਾ ਸੀ। Arjun Kapoor ਨੇ ਇੱਕ ਪੋਸਟ ਸ਼ੇਅਰ ਕੀਤੀ, ਜਿਸ ਦੇ ਵਿੱਚ ਉਸਨੇ ਲਿਖਿਆ ਸੀ, ਇਹ ਮੇਰੇ ਧਿਆਨ ਦੇ ਵਿੱਚ ਆਇਆ ਹੈ ਕਿ ਇੱਕ ਰੈਂਡਮ ਅਕਾਊਂਟ ਮੇਰੇ ਮੈਨੇਜਰ ਹੋਣ ਦਾ ਦਾਅਵਾ ਕਰਦੇ ਹੋਏ ਲੋਕਾਂ ਦੇ ਨਾਲ ਸੰਪਰਕ ਕਰ ਰਿਹਾ ਤੇ ਮੇਰੇ ਨਾਲ ਮਿਲਣ ਦੇ ਆਫਰ ਵੀ ਦੇ ਰਿਹਾ। ਕਿਰਪਾ ਜਾਣ ਲਓ ਕਿ ਇਹ ਸੰਦੇਸ਼ ਗਲਤ ਹੈ। ਮੇਰਾ ਇਸ ਦੇ ਨਾਲ ਕੋਈ ਵੀ ਸੰਬੰਧ ਨਹੀਂ ਹੈ। ਮੈਂ ਕਦੇ ਵੀ ਨਹੀਂ ਚਾਹੂੰਗਾ ਕਿ ਕੋਈ ਵੀ ਅਜਿਹੇ ਮਾਧਿਅਮਾਂ ਜਾਂ ਲਿੰਕ ਤੇ ਕਲਿੱਕ ਕਰੇ ਜਾਂ ਆਪਣੀ ਵਿਅਕਤੀਗਤ ਜਾਣਕਾਰੀ ਸਾਂਝੀ ਕਰੇ। ਕਿਰਪਾ ਕਰਕੇ ਇਹਨਾਂ ਘੁਟਾਲਿਆਂ ਤੇ ਝਾਂਸਿਆਂ ਦੇ ਵਿੱਚ ਨਾ ਆਓ, ਸੁਰੱਖਿਅਤ ਰਹੋ ਤੇ ਸਤਰਕ ਰਹੋ। ਜੇਕਰ ਅ, ਤੁਹਾਨੂੰ ਅਜਿਹੇ ਸੰਦੇਸ਼ ਮਿਲਦੇ ਨੇ ਤਾਂ ਕਿਰਪਾ ਤੁਰੰਤ ਅਕਾਊਂਟ ਦੀ ਰਿਪੋਰਟ ਕਰੋ। ਸੁਰੱਖਿਅਤ ਅਤੇ ਆਨੰਦਮਈ ਕ੍ਰਿਸਮਸ ਮਨਾਓ। ਇਸ ਵਿੱਚ ਬੀਤੇ ਦਿਨ Arjun Kapoor ਨੇ ਬੇਬੀ ਜੌਨ ਦੀ ਟੀਮ ਨੂੰ ਆਪਣੀ ਸ਼ੁਭਕਾਮਨਾਵਾਂ ਵੀ ਦਿੱਤੀਆਂ। ਉਹਨਾਂ ਨੇ ਇੰਸਟਾਗ੍ਰਾਮ ਸਟੋਰੀਜ਼ ਦੇ ਉੱਪਰ ਅਰਜੁਨ ਨੇ ਵਰੁਣ ਧਵਨ ਦੀ ਫਿਲਮ ਦਾ ਪੋਸਟਰ ਸ਼ੇਅਰ ਕਰਕੇ ਲਿਖਿਆ ਕਿ ਪੂਰੀ ਟੀਮ ਨੂੰ ਭਾਰੀ ਸਫਲਤਾ ਦੀਆਂ ਸ਼ੁਭਕਾਮਨਾਵਾਂ। ਉੱਥੇ ਅਰਜੁਨ ਦੇ ਵਰਕ ਫਰੰਟ ਦੀ ਗੱਲ ਕਰੀਏ ਤਾਂ ਅਭਿਨੇਤਾ ਨੇ ਹਾਲ ਹੀ ਦੇ ਵਿੱਚ ਰੋਹਿਤ ਸ਼ੈਟੀ ਦੀ ਫਿਲਮ ਸਿੰਗਮ ਅਗੇਨ ਦੇ ਵਿੱਚ ਰਾਵਣ ਦੇ ਆਧੁਨਿਕ ਸੰਸਕਰਨ ਡੇਂਜਰ ਲੰਕਾ ਦੀ ਭੂਮਿਕਾ ਨਿਭਾਉਂਦੇ ਹੋਏ ਨਜ਼ਰ ਆਏ। ਇਸ ਫਿਲਮ ਦੇ ਵਿੱਚ ਅਜੇ ਦੇਵਗਨ, ਟਾਈਗਰ ਸ਼ਰੋਫ, ਰਣਵੀਰ ਸਿੰਘ, ਅਕਸ਼ੇ ਕੁਮਾਰ ਅਤੇ ਕਰੀਨਾ ਕਪੂਰ ਖਾਨ ਵਰਗੇ ਕਲਾਕਾਰ ਵੀ ਸ਼ਾਮਲ ਸਨ।